ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur's The Knitter ਤੇ ਫਿਰ ਤੋਂ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਸੋਹਣਾ ਜਿਹਾ ਯੂਨੀਕ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ, ਬਹੁਤ ਪਿਆਰਾ ਹੈ। ਇਹਦੇ ਤੇ ਤੁਹਾਨੂੰ ਬਾਰਡਰ ਬਣਾਉਣ ਦੀ ਲੋੜ ਨਹੀਂ, ਬਾਰਡਰ ਤੋਂ ਬਿਨਾਂ ਹੀ ਡਿਜ਼ਾਈਨ ਜਿਹੜਾ ਬਹੁਤ ਸੋਹਣਾ ਲੱਗੂਗਾ। ਕੱਟ ਵਾਲਾ ਡਿਜ਼ਾਈਨ ਹੈਗਾ, ਨੀਚੇ ਕੱਟ ਵਾਲਾ ਬਾਰਡਰ ਬਣ ਜਾਂਦਾ ਹੈ, ਠੀਕ ਹੈ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਦੱਸਣਾ ਵੀਡੀਓ ਕਿਸ ਤਰ੍ਹਾਂ ਲੱਗੀ ਹੈ। ਇਹ ਮੈਂ ਕੁੰਡੇ ਪਾ ਕੇ ਤੇ ਉਲਟੀ ਸਿਲਾਈ ਚੜਾ ਲਈ ਹੋਈ ਆ, ਠੀਕ ਹੈ। ਤੇ ਆਪਾਂ ਫਸਟ ਰੋ ਸ਼ੁਰੂ ਕਰਦੇ ਹਾਂ ਡਿਜ਼ਾਈਨ ਦੀ। ਪਹਿਲਾਂ ਆਪਾਂ ਉਤਾਰ ਲਵਾਂਗੇ, ਠੀਕ ਹੈ। ਧਾਗਾ ਆਪਣੇ ਵਾਲੇ ਬੰਨੇ ਲਿਆਵਾਂਗੇ, ਇੱਕ ਉਲਟਾ, ਠੀਕ ਹੈ। ਅੱਗੇ ਆਪਾਂ ਧਾਗਾ ਲਪੇਟਾਂਗੇ ਇਸ ਤਰ੍ਹਾਂ, ਠੀਕ ਹੈ। ਧਾਗਾ ਲਪੇਟਣ ਤੋਂ ਬਾਅਦ ਇੱਕ ਉਤਾਰਾਂਗੇ, ਇਹ ਵਾਲੇ ਦੋ ਦਾ ਆਪਾਂ ਇੱਕ ਕਰਾਂਗੇ ਇਸ ਤਰ੍ਹਾਂ। ਇਹ ਵਾਲਾ ਜਿਹੜਾ ਉਤਾਰਿਆ ਸੀ ਇਹਨੂੰ ਇਹਦੇ ਉੱਪਰ ਦੀ ਇਸ ਤਰ੍ਹਾਂ ਉਤਾਰ ਦੇਵਾਂਗੇ, ਠੀਕ ਹੈ। ਅਗੇਨ ਧਾਗਾ ਆਪਾਂ ਲਪੇਟਾਂਗੇ, ਇਸ ਤਰ੍ਹਾਂ ਧਾਗਾ ਲਪੇਟਾਂਗੇ, ਇਸ ਤਰ੍ਹਾਂ ਇੱਕ ਉਲਟਾ, ਧਾਗਾ ਅੱਗੇ ਲਿਜਾਵਾਂਗੇ। ਧਾਗਾ ਅੱਗੇ ਲਿਜਾਣ ਤੋਂ ਬਾਅਦ ਧਾਗਾ ਅੱਗੇ ਲਿਜਾਵਾਂਗੇ, ਦੋ ਸਿੱਧੇ, ਇੱਕ, ਦੋ, ਠੀਕ ਹੈ। ਅਗੇਨ ਦੋ ਦਾ ਇੱਕ ਕਰਾਂਗੇ ਇਸ ਤਰ੍ਹਾਂ ਸਿੰਪਲ, ਇਸ ਤਰ੍ਹਾਂ ਦੋ ਦਾ ਇੱਕ ਕਰਾਂਗੇ, ਠੀਕ ਹੈ। ਫਿਰ ਧਾਗਾ ਲਪੇਟਾਂਗੇ ਇਸ ਤਰ੍ਹਾਂ, ਤੁਸੀਂ ਆਪਣੇ ਵੱਲ ਧਾਗਾ ਲਿਆ ਕੇ ਜਿਸ ਤਰ੍ਹਾਂ ਮਰਜ਼ੀ ਲਪੇਟ ਲੈਣਾ। ਇੱਕ ਸਿੱਧਾ ਆਉਣਾਗੇ, ਧਾਗਾ ਆਪਣੇ ਵੱਲ, ਤਿੰਨ ਉਲਟੇ, ਇੱਕ, ਦੋ, ਤਿੰਨ, ਠੀਕ ਹੈ। ਧਾਗਾ ਅੱਗੇ ਲਿਜਾਵਾਂਗੇ, ਇੱਕ ਸਿੱਧਾ, ਧਾਗਾ ਲਪੇਟਾਂਗੇ, ਆਪਣੇ ਵੱਲ ਲੈ ਆਵਾਂਗੇ। ਜਿੱਦਾਂ ਵੀ ਆ ਧਾਗਾ ਲਪੇਟਣਾ ਹੈ ਤੁਸੀਂ, ਜਿਸ ਤਰ੍ਹਾਂ ਮੈਂ ਇੱਥੋਂ ਸਿੱਧਾ ਆਉਣਾ ਹੈ, ਧਾਗਾ ਆਪਣੇ ਵੱਲ ਲੈ ਆਉਣਾ, ਧਾਗਾ ਲਪੇਟਣਾ ਹੈ ਕਿਸੇ ਵੀ ਤਰੀਕੇ ਨਾਲ ਤੁਸੀਂ ਲਪੇਟਣਾ ਹੈ, ਠੀਕ ਹੈ। ਤੇ ਇਹਨਾਂ ਨੂੰ ਇਸ ਤਰ੍ਹਾਂ ਉਤਾਰ ਕੇ ਇਸ ਤਰ੍ਹਾਂ ਉਤਾਰਨਾ ਹੈ ਤੇ ਇਹ ਦੋ ਦਾ ਇੱਕ ਧਾਗਾ ਇੱਥੇ ਹੈ ਤੇ ਇਹ ਆਪਣੇ ਆਪ ਇੱਕ ਵਲ ਪੈ ਜਾਊਗਾ, ਦੋ ਦਾ ਇੱਕ ਹੋ ਗਿਆ, ਠੀਕ ਹੈ। ਅੱਗੇ ਤੁਸੀਂ ਦੋ ਸਿੱਧੇ, ਇੱਕ, ਦੋ, ਠੀਕ ਹੈ। ਸਿਲਾਈ ਥੋੜ੍ਹਾ ਧਿਆਨ ਨਾਲ ਦੇਖਣਾ, ਧਾਗਾ ਆਪਣੇ ਵੱਲ, ਇੱਕ ਉਲਟਾ, ਇੱਥੇ ਧਾਗਾ ਲਪੇਟਣਾ ਤੁਸੀਂ, ਇੱਥੇ ਧਾਗਾ ਤੁਸੀਂ ਇਸ ਤਰ੍ਹਾਂ ਲਪੇਟ ਸਕਦੇ ਹੋ, ਠੀਕ ਹੈ। ਧਾਗਾ ਲਪੇਟਿਆ, ਇੱਕ ਉਤਾਰਿਆ, ਇਹ ਵਾਲੇ ਦੋ ਦਾ ਆਪਾਂ ਇੱਕ ਕੀਤਾ, ਠੀਕ ਹੈ। ਕੁੰਡਾ ਡਿੱਗ ਗਿਆ, ਧਾਗਾ ਆਪਣੇ ਵੱਲ, ਇਹ ਉਲਟਾ ਉਣਿਆ, ਧਾਗਾ ਅੱਗੇ, ਇੱਕ ਸਿੱਧਾ ਲਾਸਟ ਵਾਲਾ, ਠੀਕ ਹੈ। ਉਲਟੀ ਸਿਲਾਈ ਥੋੜਾ ਕੁ ਧਿਆਨ ਨਾਲ ਦੇਖ ਲਿਓ। ਇਹ ਇੱਕ ਉਤਾਰਿਆ, ਪਹਿਲਾਂ ਉਤਾਰਨ ਤੋਂ ਬਾਅਦ ਇੱਕ ਸਿੱਧਾ, ਧਾਗਾ ਆਪਣੇ ਵੱਲ, ਇਹ ਉਲਟੇ ਉਣਨੇ ਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਸਾਰੇ ਉਲਟੇ ਉਣਨੇ, ਇੱਕ ਸਿੱਧਾ ਉਣਨਾ ਹੈ ਲਾਸਟ ਤੇ ਜਾ ਕੇ ਫਿਰ ਆਪਾਂ ਸਾਰੇ ਉਲਟੀ। ਪਹਿਲਾ ਜਿਹੜਾ ਲਾਸਟ ਤੇ ਸਿੱਧਾ ਉਣਿਆ ਸੀਗਾ ਉਹੀ ਸਿੱਧਾ ਉਣਨਾ ਹੈ, ਬਾਕੀ ਸਾਰੇ ਉਲਟੇ ਜਾਣਗੇ। ਇਹ ਵਾਲਾ ਆਪਾਂ ਸਿੱਧਾ ਉਣਾਂਗੇ। ਅੱਗੇ ਅੱਗੇ ਆਪਾਂ ਥਰਡ ਰੋ ਤੇ ਪਹਿਲਾਂ ਉਤਾਰਾਂਗੇ, ਧਾਗਾ ਆਪਣੇ ਵੱਲ, ਇੱਕ ਉਲਟਾ, ਠੀਕ ਹੈ। ਧਾਗਾ ਅੱਗੇ ਲਿਜਾਵਾਂਗੇ, ਧਾਗਾ ਲਪੇਟਾਂਗੇ, ਸੌਰੀ ਇੱਥੋਂ ਧਾਗਾ ਲਪੇਟਣਾ ਆਪਾਂ। ਇਹ ਉਤਾਰਾਂਗੇ, ਇਹ ਵਾਲੇ ਦੋ ਦਾ ਆਪਾਂ ਇੱਕ ਕਰ ਦੇਵਾਂਗੇ ਇਸ ਤਰ੍ਹਾਂ। ਇਹਨੂੰ ਇਹਦੇ ਉੱਪਰ ਦੀ ਉਤਾਰ ਦੇਵਾਂਗੇ, ਠੀਕ ਹੈ। ਇਹ ਵਾਲਾ ਜਿੱਥੋਂ ਇੱਥੋਂ ਆਪਾਂ ਖਤਮ ਕੀਤਾ ਸੀਗਾ, ਫਿਰ ਇਹੀ ਸੇਮ ਹੈ, ਇੱਕ ਇੱਕ ਨੰਬਰ ਕੁੰਡੇ ਤੋਂ ਫਿਰ ਇਹੀ ਰਿਪੀਟ ਹੁੰਦਾ ਜਾਣਾ ਜਿੰਨੇ ਤੁਹਾਡੇ ਕੁੰਡੇ ਆ ਉਹਦੇ ਅਕੋਰਡਿੰਗ, ਠੀਕ ਹੈ। ਇੱਕ ਸਿੱਧਾ ਉਣਾਂਗੇ, ਸੌਰੀ ਇਹ ਉਲਟਾ ਉਣਾਂਗੇ, ਇਹ ਉਲਟਾ, ਧਾਗਾ ਅੱਗੇ ਲੈ ਜਾਵਾਂਗੇ, ਇੱਕ ਸਿੱਧਾ, ਸੌਰੀ ਗਲਤੀ ਲੱਗ ਗਈ। ਇਹ ਤਿੰਨ ਆਪਾਂ ਕੀਤੇ ਹੋਇਆ, ਇੱਥੇ ਗੇਨ ਧਾਗਾ ਲਪੇਟਾਂਗੇ, ਇਸ ਤਰ੍ਹਾਂ ਧਾਗਾ ਆਪਣੀ ਵੱਲ ਲਿਆ ਕੇ ਇੱਕ ਧਾਗਾ ਲਪੇਟਾਂਗੇ, ਧਾਗਾ ਲਪੇਟ ਕੇ ਇੱਕ ਉਲਟਾ, ਠੀਕ ਹੈ। ਧਾਗਾ ਅੱਗੇ ਲਿਜਾਵਾਂਗੇ, ਇੱਕ ਸਿੱਧਾ, ਇਹ ਵਾਲੇ ਦੋ ਦਾ ਆਪਾਂ ਇੱਕ ਕਰਾਂਗੇ, ਧਾਗਾ ਆਪਣੇ ਵੱਲ ਲਿਆਵਾਂਗੇ, ਇੱਕ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਇੱਕ, ਦੋ, ਤਿੰਨ ਉਲਟੇ, ਧਾਗਾ ਅੱਗੇ, ਦੋ ਕੁੰਡੇ ਸਿੱਧੇ। ਇਸ ਤਰ੍ਹਾਂ ਧਾਗਾ ਆਪਣੇ ਵੱਲ ਲਿਆਵਾਂਗੇ, ਲਪੇਟਾਂਗੇ, ਇਹਨਾਂ ਨੂੰ ਆਪਾਂ ਦੋਵਾਂ ਨੂੰ ਇਸ ਤਰ੍ਹਾਂ ਉਤਾਰਾਂਗੇ, ਦੋ ਦਾ ਇੱਕ ਕਰ ਦੇਵਾਂਗੇ, ਠੀਕ ਹੈ, ਇੱਕ ਸਿੱਧਾ, ਠੀਕ ਹੈ, ਧਾਗਾ ਆਪਣੇ ਵੱਲ, ਦੋ, ਇੱਕ ਉਲਟਾ। ਇੱਥੇ ਆਪਾਂ ਇਸ ਤਰ੍ਹਾਂ ਧਾਗਾ ਲਪੇਟਾਂਗੇ, ਇਹਨੂੰ ਉਤਾਰਾਂਗੇ, ਇਹ ਵਾਲੇ ਆਪਾਂ ਦੋ ਦਾ ਇੱਕ ਕਰਨਾ ਹੈ, ਜਿਹੜਾ ਉਤਾਰਿਆ ਹੋਇਆ ਕੁੰਡਾ ਹੈ ਉਹਦੇ ਉੱਪਰ ਦੀ ਉਤਾਰ ਦੇਣਾ ਹੈ, ਧਾਗਾ ਲਪੇਟਾਂਗੇ ਅਗੇਨ ਇਸ ਤਰ੍ਹਾਂ, ਇੱਕ ਉਲਟਾ, ਲਾਸਟ ਵਾਲਾ ਤੁਸੀਂ ਚਾਹੋ ਸਿੱਧਾ ਜਾਂ ਉਲਟਾ ਕਿਤੇ ਵੀ ਬੁਣ ਸਕਦੇ, ਠੀਕ ਹੈ। ਉਲਟੀ ਸਾਈਡ ਤੋਂ ਕੀ ਕਰਨਾ ਮੈਂ ਤੁਹਾਨੂੰ ਦੱਸਦੀ ਹਾਂ। ਇਹ ਵਾਲੇ ਤਿੰਨ ਕੁੰਡੇ ਆ, ਇੱਕ, ਦੋ, ਤਿੰਨ, ਇਹਨਾਂ ਦੇ ਇੱਕ ਇੱਧਰ ਵਾਲਾ ਤੇ ਇੱਕ ਇੱਧਰ ਵਾਲਾ, ਇਹ ਆਪਾਂ ਸਿੱਧਾ ਉਣਾਂਗੇ। ਮੈਂ ਪਿਛਲੀ ਸਿਲਾਈ ਦੇ ਵਿੱਚ ਦੱਸਣਾ ਦੱਸਿਆ ਭੁੱਲ ਗਈ, ਦੱਸਣਾ ਭੁੱਲ ਗਈ ਸੀ। ਇਹ ਵਾਲੇ ਤਿੰਨ, ਇਹ ਜਿਹੜਾ ਆਪਾਂ ਉਲਟਾ ਉਣਿਆ ਸਿੱਧੀ ਸਾਈਡ ਤੋਂ, ਇਹਨੂੰ ਸਿੱਧਾ ਉਣਾਂਗੇ। ਉਧਰੋਂ ਲਾਸਟ ਸਟਾਰਟਿੰਗ ਪੁਆਇੰਟ ਤੇ ਜਿਹੜਾ ਤਿੰਨ ਕੁੰਡੇ ਆ, ਇੱਕ ਇਹ ਵਾਲਾ ਤੇ ਇੱਕ ਇਹ ਵਾਲਾ, ਇਹਨਾਂ ਨੂੰ ਆਪਾਂ ਸਿੱਧੇ ਉਣਨਾ। ਮੈਂ ਦੱਸ ਦਿੰਦੀ ਹਾਂ। ਪਹਿਲਾਂ ਉਤਾਰਾਂਗੇ, ਧਾਗਾ ਅੱਗੇ ਲਿਜਾਵਾਂਗੇ, ਇੱਕ ਸਿੱਧਾ, ਤਿੰਨ ਉਲਟੇ, ਇੱਕ, ਦੋ, ਤਿੰਨ, ਧਾਗਾ ਅੱਗੇ ਲਿਜਾਵਾਂਗੇ, ਇਹ ਵਾਲਾ ਆਪਾਂ ਸਿੱਧਾ ਆਉਣਾ, ਧਾਗਾ ਆਪਣੇ ਵੱਲ। ਹੁਣ ਸਾਰੇ ਦੇ ਸਾਰੇ ਕੁੰਡੇ ਇਹ ਇੱਥੋਂ ਤੱਕ ਆਉਂਦਿਆਂ ਤੱਕ ਉਲਟੇ ਉਣੇ ਜਾਣਗੇ, ਸਾਰੇ ਤੇ ਸਾਰੇ ਉਲਟੇ ਉਣੇ ਜਾਣਗੇ। ਵੀਡੀਓ ਨੂੰ ਪੂਰਾ ਦੇਖਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਆ। ਇਹ ਵਾਲੇ ਤਿੰਨ ਕੁੰਡੇ, ਇੱਕ, ਦੋ, ਤਿੰਨ, ਇੱਥੇ ਜਿਹੜਾ ਕੁੰਡਾ ਪਹਿਲਾਂ ਆਏਗਾ ਉਹਨੂੰ ਆਪਾਂ ਸਿੱਧਾ ਉਣਨਾ ਹੈ। ਇੱਕ, ਦੋ, ਤਿੰਨ, ਇਹਨਾਂ ਨੂੰ ਆਪਾਂ ਉਲਟੇ ਉਣਿਆ, ਇਹ ਵਾਲਾ ਸਿੱਧਾ, ਲਾਸਟ ਵਾਲਾ ਉਲਟਾ, ਠੀਕ ਹੈ। ਅੱਗੇ ਅੱਗੇ ਆਪਾਂ ਫਿਫਥ ਰੋ ਤੇ ਪਹਿਲਾਂ ਉਤਾਰਾਂਗੇ, ਇੱਕ ਉਲਟਾ, ਧਾਗਾ ਲਪੇਟਾਂਗੇ, ਇਹਨੂੰ ਇਸ ਤਰ੍ਹਾਂ ਉਤਾਰਾਂਗੇ। ਇਹ ਵਾਲੇ ਦੋ ਨੂੰ ਆਪਾਂ ਦੋ ਦਾ ਇੱਕ ਕਰਾਂਗੇ ਇਸ ਤਰ੍ਹਾਂ। ਇਹ ਉਤਾਰਿਆ ਹੋਇਆ ਵਾਪਸ ਇਹਦੇ ਉੱਤੋਂ ਦੀ ਉਤਾਰ ਦਾਂਗੇ। ਧਾਗਾ ਲਪੇਟਾਂਗੇ ਇਸ ਤਰ੍ਹਾਂ, ਇੱਕ ਉਲਟਾ, ਧਾਗਾ ਅੱਗੇ ਲਿਜਾਵਾਂਗੇ, ਇਹ ਵਾਲੇ ਦੋ ਦਾ ਆਪਾਂ ਇੱਕ ਕਰ ਦਾਂਗੇ। ਠੀਕ ਆ। ਅੱਗੇ ਆਪਾਂ ਧਾਗਾ ਆਪਣੇ ਵੱਲ ਲਿਆਵਾਂਗੇ, ਸਾਰੇ ਦੇ ਸਾਰੇ ਕੁੰਡੇ ਸਿੱਧੇ ਜਾਣਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਠੀਕ ਹੈ। ਨੌ ਕੁੰਡੇ ਸਿੱਧੇ ਹੋਣ ਤੋਂ ਬਾਅਦ ਫਿਰ ਆਪਾਂ ਧਾਗਾ ਆਪਣੇ ਵੱਲ ਲਿਆਵਾਂਗੇ, ਲਪੇਟਣਾ ਹੈ ਧਾਗਾ, ਯਾਨੀ ਕਿ ਦੋ ਉਤਾਰਾਂਗੇ ਇਸ ਤਰ੍ਹਾਂ, ਦੋ ਦਾ ਇੱਕ ਕਰ ਦੇਵਾਂਗੇ। ਠੀਕ ਹੈ। ਧਾਗਾ ਆਪਣੇ ਵੱਲ ਲਿਆਵਾਂਗੇ, ਇੱਕ ਉਣਾਂਗੇ, ਧਾਗਾ ਲਪੇਟਾਂਗੇ ਇਸ ਤਰ੍ਹਾਂ, ਧਾਗਾ ਇਸ ਤਰ੍ਹਾਂ ਲਪੇਟਣਾ ਹੈ, ਇਹਨੂੰ ਉਤਾਰਾਂਗੇ, ਇਹ ਵਾਲੇ ਦੋ ਦਾ ਆਪਾਂ ਇੱਕ ਕਰ ਦੇਵਾਂਗੇ, ਇਹਨੂੰ ਇਹਦੇ ਉੱਪਰ ਦੀ ਇਸ ਤਰ੍ਹਾਂ ਉਤਾਰ ਦੇਵਾਂਗੇ। ਅਗੇਨ ਧਾਗਾ ਇਸ ਤਰ੍ਹਾਂ ਲਪੇਟਾਂਗੇ, ਇੱਕ ਉਲਟਾ, ਲਾਸਟ ਵਾਲਾ ਸਿੱਧਾ। ਇਹ ਬਣਿਆ ਇੱਧਰ ਇੱਕ, ਇੱਕ ਇਹ ਬਣਿਆ ਹੈ। ਜੋ ਤੁਸੀਂ ਇੱਥੋਂ ਸ਼ੁਰੂ ਕੀਤਾ ਉਹੀ ਇਹ ਵਾਲੇ ਡਿਜ਼ਾਈਨ ਤੋਂ ਪਤਾ ਹੈ। ਇਹ ਵਾਲੀ ਚੀਜ਼ ਤੋਂ ਬਾਅਦ ਫਿਰ ਉਹੀ ਸੇਮ ਸ਼ੁਰੂ ਹੋ ਜਾਏਗਾ। ਉਲਟੀ ਸਿਲਾਈ ਸੇਮ ਉਹੀ ਜਾਏਗੀ। ਪਹਿਲਾਂ ਆਪਾਂ ਉਤਾਰਾਂਗੇ ਇੱਕ ਸਿੱਧਾ, ਤਿੰਨ ਉਲਟੇ ਤੇ ਉਸ ਤੋਂ ਬਾਅਦ ਇੱਕ ਸਿੱਧਾ, ਬਾਕੀ ਸਾਰੇ ਉਲਟੇ ਜਾਣਗੇ। ਦੋ, ਤਿੰਨ, ਧਾਗਾ ਅੱਗੇ, ਇਹ ਸਾਰੇ ਸਾਰੇ ਇਸ ਤਰ੍ਹਾਂ ਜਾਣਗੇ। ਠੀਕ ਹੈ। ਅੱਗੇ ਨੈਕਸਟ ਆ ਗਿਆ ਆਪਾਂ ਸੈਵਨਥ ਰੋ ਤੇ ਰਿਪੀਟਿੰਗ ਫਰੋਮ ਫਸਟ ਰੋ। ਇਹ ਫਸਟ ਰੋ ਤੋਂ ਰਿਪੀਟ ਹੋਏਗੀ, ਮੈਂ ਇੱਕ ਵਾਰ ਦੱਸ ਦੇਵਾਂ। ਬਸ ਇਹੀ ਛੇ ਸਿਲਾਈ ਦਾ ਡਿਜ਼ਾਈਨ ਹੈਗਾ। ਸੈਵਨਥ ਰੋ ਮੈਂ ਤੁਹਾਨੂੰ ਰਿਪੀਟ ਕਰਕੇ ਦੱਸ ਰਹੀ ਹਾਂ। ਫਸਟ ਰੋ ਨੂੰ ਪਹਿਲਾਂ ਉਤਾਰਿਆ, ਇੱਕ ਉਲਟਾ, ਧਾਗਾ ਲਪੇਟਾਂਗੇ ਇਸ ਤਰ੍ਹਾਂ, ਇੱਕ ਉਤਾਰਿਆ, ਦੋ ਦਾ ਇੱਕ, ਇਸ ਤਰ੍ਹਾਂ। ਇਹ ਉਤਾਰਿਆ ਹੋਇਆ ਜਿਹੜਾ ਇਹਦੇ ਉੱਪਰ ਦੀ ਇਸ ਤਰ੍ਹਾਂ ਉਤਾਰ ਦੇਵਾਂਗੇ। ਠੀਕ ਹੈ। ਅਗੇਨ ਧਾਗਾ ਲਪੇਟਾਂਗੇ, ਇੱਕ ਉਲਟਾ, ਧਾਗਾ ਅੱਗੇ ਲਿਜਾਵਾਂਗੇ, ਦੋ ਸਿੱਧੇ, ਇੱਕ, ਦੋ। ਠੀਕ ਹੈ। ਦੋ ਸਿੱਧੇ ਹੋਣ ਤੋਂ ਬਾਅਦ ਦੋ ਦਾ ਇੱਕ ਕਰਾਂਗੇ ਇਸ ਤਰ੍ਹਾਂ। ਠੀਕ ਹੈ।
ਧਾਗਾ ਲਪੇਟਾਂਗੇ, ਧਾਗਾ ਆਪਣੇ ਵੱਲ ਲਿਆਵਾਂਗੇ, ਇੱਕ ਸਿੱਧਾ ਉਣਾਂਗੇ, ਧਾਗਾ ਆਪਣੇ ਵੱਲ, ਤਿੰਨ ਉਲਟੇ, ਇੱਕ, ਦੋ, ਤਿੰਨ, ਧਾਗਾ ਅੱਗੇ ਲਿਜਾਵਾਂਗੇ, ਇੱਕ ਸਿੱਧਾ, ਅਗੇਨ ਧਾਗਾ ਲਪੇਟਾਂਗੇ ਇਸ ਤਰ੍ਹਾਂ, ਇਹਨਾਂ ਦੋ ਨੂੰ ਇਸ ਤਰ੍ਹਾਂ ਉਤਾਰਾਂਗੇ, ਦੋ ਦਾ ਇੱਕ ਕਰਾਂਗੇ, ਇਹ ਦੋ ਸਿੱਧੇ ਬਣਾਵਾਂਗੇ, ਧਾਗਾ ਆਪਣੇ ਵੱਲ, ਇੱਕ ਉਲਟਾ, ਇੱਕ ਉਲਟਾ, ਅਗੇਨ ਧਾਗਾ ਇਸ ਤਰ੍ਹਾਂ ਲਪੇਟਾਂਗੇ, ਇਹਨੂੰ ਉਤਾਰਾਂਗੇ, ਦੋ ਦਾ ਇੱਕ ਕਰਾਂਗੇ, ਇਹਨੂੰ ਇਹਦੇ ਉੱਪਰ ਦੀ ਉਤਾਰ ਦੇਵਾਂਗੇ। ਫਸਟ ਰੋ ਉਹ ਬਣਾ ਰਹੀ ਹਾਂ, ਠੀਕ ਹੈ। ਬਾਕੀ ਮੈਂ ਤੁਹਾਨੂੰ ਥੋੜ੍ਹਾ ਜਿਹਾ ਬਣਾ ਕੇ ਧਾਗਾ ਲਪੇਟਾਂਗੇ ਇੱਥੇ ਇਸ ਤਰ੍ਹਾਂ, ਸੌਰੀ ਇਸ ਤਰ੍ਹਾਂ, ਇੱਕ ਉਲਟਾ ਤੇ ਲਾਸਟ ਵਾਲਾ ਸਿੱਧਾ, ਉਲਟੀ ਸਿਲਾਈ, ਉਲਟੀ ਸਿਲਾਈ ਪਹਿਲਾਂ ਆਪਾਂ ਉਤਾਰਾਂਗੇ, ਧਾਗਾ ਅੱਗੇ ਲਿਜਾਵਾਂਗੇ, ਇੱਕ ਸਿੱਧਾ, ਧਾਗਾ ਆਪਣੇ ਵੱਲ, ਤਿੰਨ ਉਲਟੇ, ਇਹ ਰਿਪੀਟ ਸੈਕਿੰਡ ਰੋ, ਠੀਕ ਹੈ, ਤਿੰਨ ਉਲਟੇ, ਧਾਗਾ ਅੱਗੇ, ਇੱਕ ਸਿੱਧਾ, ਧਾਗਾ ਆਪਣੇ ਵੱਲ, ਸੈਂਟਰ ਵਾਲੇ ਸਾਰੇ ਇਹ ਚਾਰ ਕੁੰਡੇ ਤੋਂ ਪਹਿਲਾਂ ਉਲਟੇ ਜਾਣਗੇ। ਬਹੁਤ ਸੌਖਾ ਸੋਹਣਾ ਡਿਜ਼ਾਈਨ ਹੈ ਗਰਲਿਸ਼ ਟੌਪ ਬਣਾਉਣ ਵਾਸਤੇ। ਤੁਸੀਂ ਆਪਣੇ ਸ਼ਾਵਲ ਦੇ ਕਿਨਾਰਿਆਂ ਤੇ ਪਾ ਸਕਦੇ ਜੇ ਡਿਜ਼ਾਈਨ। ਐ ਇਹ ਫੇਰ ਆ ਗਿਆ, ਇਹ ਸਿੱਧਾ, ਫਿਰ ਤਿੰਨ ਉਲਟੇ, ਤਿੰਨ ਉਲਟੇ, ਇੱਕ ਸਿੱਧਾ, ਲਾਸਟ ਵਾਲਾ ਉਲਟਾ, ਠੀਕ ਹੈ। ਇਹ ਕੁਛ ਇਸ ਤਰ੍ਹਾਂ ਦਾ ਡਿਜ਼ਾਈਨ ਬਣਨਾ ਸ਼ੁਰੂ ਹੋ ਗਿਆ, ਠੀਕ ਹੈ। ਮੈਂ ਤੁਹਾਨੂੰ ਥੋੜ੍ਹਾ ਜਿਹਾ ਹੋਰ ਬਣਾ ਕੇ ਫਿਰ ਦਿਖਾਉਂਦੀ ਹਾਂ ਕਿਸ ਤਰ੍ਹਾਂ ਦਾ ਲੱਗਦਾ। ਜਦੋਂ ਤੁਸੀਂ ਇਹ ਵਾਲਾ ਸੇਮ ਡਿਜ਼ਾਈਨ ਅੱਗੇ ਕੰਟੀਨਿਊ ਕਰੋਗੇ ਤਾਂ ਤੁਹਾਡੇ ਬਹੁਤ ਸੋਹਣੇ ਇਸ ਤਰ੍ਹਾਂ ਕੱਟ ਪੈ ਜਾ ਪੈਣੇ ਸ਼ੁਰੂ ਹੋ ਜਾਣਗੇ, ਠੀਕ ਹੈ। ਥੰਬਨੇਲ 'ਚ ਮੈਂ ਪਿਕ ਲਾ ਦੂੰਗੀ, ਜਿਹੜੀ ਪਿਕ ਤੋਂ ਮੈਂ ਦੇਖ ਕੇ ਬਣਾਇਆ ਹੋਇਆ, ਠੀਕ ਹੈ। ਇਸ ਤਰ੍ਹਾਂ ਜਿਹੜੀ ਪਿਕ ਮੈਨੂੰ ਮਿਲੀ ਸੀ ਕਿ ਆਹ ਡਿਜ਼ਾਈਨ ਚਾਹੀਦਾ, ਤੇ ਇਸ ਤਰ੍ਹਾਂ ਤੁਸੀਂ ਬਣਾ ਕੇ ਫਿਰ ਆਪਣਾ ਬਹੁਤ ਪਿਆਰਾ ਡਿਜ਼ਾਈਨ ਬਣਦਾ ਹੈ, ਠੀਕ ਹੈ। ਮੈਂ ਥੋੜ੍ਹਾ ਜਿਹਾ ਬਣਾ ਲਵਾਂ, ਫਿਰ ਤੁਹਾਨੂੰ ਦਿਖਾਉਂਦੀ ਹਾਂ।
ਹਾਂਜੀ ਜੀ, ਇਹ ਕੁਛ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਏਗਾ। ਇਹ ਇੱਥੋਂ ਇਹਦੇ ਅੱਗੇ ਫਿਰ ਇਹੀ ਚੱਲੇਗਾ ਜਿਹੜਾ ਇੱਥੋਂ ਸ਼ੁਰੂ ਹੁੰਦਾ ਹੈ, ਠੀਕ ਹੈ। ਇੱਥੋਂ ਫਿਰ ਸਟਾਰਟ ਹੋਏ, ਇਸ ਤਰ੍ਹਾਂ ਇਹ ਕੱਟ ਬਣਦੇ ਜਾਣਗੇ। ਇਸ ਤਰ੍ਹਾਂ ਸੈਂਟਰ 'ਚ ਉੱਚਾ, ਇੱਥੋਂ ਕੱਟ ਪਿਆ, ਅੱਗੋਂ ਫਿਰ ਉੱਚਾ ਹੋ ਜਾਏਗਾ, ਠੀਕ ਹੈ। ਇਹ ਵਾਲੀ ਚੀਜ਼ ਬਣੀ ਹੈ, ਇਹ ਵਾਲੀ, ਤੇ ਫਿਰ ਇੱਥੋਂ ਸਟਾਰਟ ਹੋਏਗਾ। ਇਹ ਵਾਲਾ ਹੋਲ ਬਣਾ ਕੇ ਇੱਕ ਸਿੱਧਾ, ਦੋ ਸਿੱਧੇ, ਦੋ ਦਾ ਇੱਕ ਕਰਕੇ ਇਹ ਸਾਰਾ ਇੱਥੇ ਕੰਟੀਨਿਊ ਹੋਊਗਾ, ਠੀਕ ਹੈ। ਤੇ ਤੁਸੀਂ ਦੱਸਣਾ ਕਿਸ ਤਰ੍ਹਾਂ ਦਾ ਬਣਿਆ ਹੋਇਆ। ਮੈਨੂੰ ਤਾਂ ਬਹੁਤ ਪਿਆਰਾ ਲੱਗ ਰਿਹਾ, ਮੈਨੂੰ ਤਾਂ ਆਪਣਾ ਹਰੇਕ ਡਿਜ਼ਾਈਨ ਪਿਆਰਾ ਲੱਗਦਾ। ਤੁਸੀਂ ਵੀ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਵੀ ਮੇਰਾ ਹਰੇਕ ਡਿਜ਼ਾਈਨ ਪਸੰਦ ਆਉਂਦਾ। ਜੇ ਆਉਂਦਾ ਹੈ ਤਾਂ ਜ਼ਰੂਰ ਦੱਸਿਆ ਕਰੋ। ਤੇ ਚਲੋ ਜੀ, ਮਿਲਦੇ ਆਪਾਂ ਨਵੇਂ ਸੋਹਣੇ ਜਿਹੇ ਯੂਨੀਕ ਜਿਹੇ ਡਿਜ਼ਾਈਨ ਨਾਲ। ਤਦ ਤੱਕ ਬਾਏ ਬਾਏ। ਇਹਦੇ ਨਾਲ ਹੀ ਬਾਰਡਰ ਵੀ ਬਣਾਉਣ ਦੀ ਲੋੜ ਨਹੀਂ, ਡਿਜ਼ਾਈਨ ਵਾਲੇ ਕੁੰਡੇ ਪਾਓ। ਮੈਂ ਦੋ ਤਿੰਨ ਤਰ੍ਹਾਂ ਦੇ ਡਿਜ਼ਾਈਨ ਵਾਲੇ ਕੁੰਡੇ ਦੱਸੇ ਹੋਏ ਆ, ਜਿਹੜੇ ਮਰਜ਼ੀ ਪਾਓ। ਕੁੰਡੇ ਪਾ ਕੇ ਤੁਸੀਂ ਬਸ ਉੱਪਰ ਸ਼ੁਰੂ ਕਰ ਦਿਓ। ਮਿਲਦੇ ਆ ਇੱਕ ਨਵੀਂ ਤੇ ਸੋਹਣੀ ਜਿਹੀ ਵੀਡੀਓ ਨਾਲ। Bye bye, take care.